ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਇਸ YouTube channel ਦੇ ਉੱਪਰ, Chouhan dairy farm ਤੇ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ videos ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਜੋ ਵੀਰ ਅੱਜ ਪਹਿਲੀ ਵਾਰ ਆਪਣੇ ਇਸ ਚੈਨਲ ਤੇ video ਵੇਖ ਰਹੇ ਆ, ਉਹ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਇਸੇ ਤਰ੍ਹਾਂ ਅੱਜ ਆਪਾਂ ਪਹੁੰਚੇ ਹਾਂ ਮੋਗਾ ਜ਼ਿਲ੍ਹੇ ਦੇ ਵਿੱਚ, ਜਿੱਥੇ ਕਿ ਬਾਈ ਜੀ ਦੇ ਕੋਲ ਤੀਜੇ ਸੂਏ ਮੱਝ ਵਿਕਾਊ ਹੈ, ਜਿਸ ਦੇ ਕਿ 20 ਤੋਂ 22 ਦਿਨ ਬਾਕੀ ਹੈ ਸੂਣ ਦੇ ਅਜੇ। ਦੂਸਰੇ ਸੂਏ ਇਸ ਮੱਝ ਨੇ 14 ਲੀਟਰ ਦੁੱਧ ਦਿੱਤਾ ਤੇ ਬਾਈ ਜੀ ਦੇ ਮੁਤਾਬਕ ਇਸ ਮੱਝ ਦਾ ਜੋ ਮੁੱਲ ਹੈ, ਕੀਮਤ ਹੈ ਬਾਈ ਨੇ ਰੱਖੀ, ਉਹ 1 ਲੱਖ ਰੁਪਏ ਹੈ। ਤੇ ਜਿਸ ਵੀਰ ਨੇ ਖਰੀਦਣੀ ਹੈ, ਜੋ ਚਾਹਵਾਨ ਖਰੀਦਣ ਦਾ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਵੀਰ ਦਾ ਨੰਬਰ ਹੈਗਾ 7619900046, 7619900046 ਇਹ ਵੀਰ ਦਾ ਨੰਬਰ ਹੈ। ਜਿਹੜਾ ਵੀ ਵੀਰ ਖਰੀਦਣ ਦਾ ਚਾਹਵਾਨ, ਉਹ ਸੰਪਰਕ ਕਰ ਸਕਦਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ।